ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮਉ ਮੰਗਨ ਪਤੀਤ ਸੰਗ, ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮੋਹ ਮੰਗਨ ਪਤੀਤ ਸੰਗ, ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸਚ ਵਿਖਿਆ ਲੈ ਗਿਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਸਚ ਵਿਖਿਆ ਲੈ ਗਿਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਕਾਢ ਲਹੇ ਮੇਰੇ ਸੁਆਮੀ, ਹਰ ਪਰਹੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਇਨ ਤੇ ਕਾਢ ਲਏ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮਉ ਮੰਗਨ ਪਤੀਤ ਸੰਗ, ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮੋਹ ਮੰਗਨ ਪਤੀਤ ਸੰਗ, ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸਚ ਵਿਖਿਆ ਲੈ ਗਿਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਸਚ ਵਿਖਿਆ ਲੈ ਗਿਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਕਾਢ ਲਹੇ ਮੇਰੇ ਸੁਆਮੀ, ਹਰ ਪਰਹੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਇਨ ਤੇ ਕਾਢ ਲਏ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮਉ ਮੰਗਨ ਪਤੀਤ ਸੰਗ, ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮੋਹ ਮੰਗਨ ਪਤੀਤ ਸੰਗ, ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸਚ ਵਿਖਿਆ ਲੈ ਗਿਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਸਚ ਵਿਖਿਆ ਲੈ ਗਿਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਕਾਢ ਲਹੇ ਮੇਰੇ ਸੁਆਮੀ, ਹਰ ਪਰਹੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਇਨ ਤੇ ਕਾਢ ਲਏ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮਉ ਮੰਗਨ ਪਤੀਤ ਸੰਗ, ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮੋਹ ਮੰਗਨ ਪਤੀਤ ਸੰਗ, ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸਚ ਵਿਖਿਆ ਲੈ ਗਿਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਸਚ ਵਿਖਿਆ ਲੈ ਗਿਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਕਾਢ ਲਹੇ ਮੇਰੇ ਸੁਆਮੀ, ਹਰ ਪਰਹੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਇਨ ਤੇ ਕਾਢ ਲਏ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮਉ ਮੰਗਨ ਪਤੀਤ ਸੰਗ, ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮੋਹ ਮੰਗਨ ਪਤੀਤ ਸੰਗ, ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸਚ ਵਿਖਿਆ ਲੈ ਗਿਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ, ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਸਚ ਵਿਖਿਆ ਲੈ ਗਿਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ, ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਕਾਢ ਲਹੇ ਮੇਰੇ ਸੁਆਮੀ, ਹਰ ਪਰਹੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਇਨ ਤੇ ਕਾਢ ਲਏ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮਉ ਮੰਗਨ ਪਤੀਤ ਸੰਗ, ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮੋਹ ਮੰਗਨ ਪਤੀਤ ਸੰਗ, ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸਚ ਵਿਖਿਆ ਲੈ ਗਿਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ, ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਸਚ ਵਿਖਿਆ ਲੈ ਗਿਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ, ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਕਾਢ ਲਹੇ ਮੇਰੇ ਸੁਆਮੀ, ਹਰ ਪਰਹੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਇਨ ਤੇ ਕਾਢ ਲਏ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮਉ ਮੰਗਨ ਪਤੀਤ ਸੰਗ, ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮੋਹ ਮੰਗਨ ਪਤੀਤ ਸੰਗ, ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸਚ ਵਿਖਿਆ ਲੈ ਗਰਜ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਸਚ ਵਿਖਿਆ ਲੈ ਗਰਜ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਕਾਢ ਲਹੇ ਮੇਰੇ ਸੁਆਮੀ, ਹਰ ਪਰਹੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਇਨ ਤੇ ਕਾਢ ਲਏ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਏ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।